ਅੱਗੇ ਹੁਣ ਜਾਣ ਦੀ ਕੀ ਤਿਆਰੀ ਆ?
ਅੱਗੇ ਜਾਵਾਂਗੇ ਤੇ ਜਾਟ ਭਰਾ ਸਾਡੇ ਆਪਦੇ ਨਾਲ ਆ ਸਾਡੇ। ਹਰਿਆਣਾ punjab ਇੱਕ ਹੀ ਆ, ਤੇ ਜੇ ਇਹਨਾਂ ਨੂੰ ਸਾਡੇ ਤੋਂ ਕੋਈ ਦੁੱਖ ਆ ਤੇ ਜਾਟ ਸਾਡੇ ਰਹਿਣ ਦੇਣ, ਬਾਕੀ ਦਿੱਲੀੋਂ ਬੰਨੇ ਹੋ ਜਾਣ। ਦਿੱਲੀ ਤੱਕ ਸਾਡਾ ਮੋਰਚਾ ਪੱਕਾ ਹੀ, ਅਸੀਂ ਦਿੱਲੀ ਸਾਡੀ ਆ ਤੇ ਇਹ ਮਾਮੇ ਲੱਗਦੇ ਦਿੱਲੀ ਦੇ, ਇਹਨਾਂ ਨੇ ਕੀ ਕੀਤਾ ਦਿੱਲੀ ਵਾਸਤੇ?
ਇੰਨੀ ਫੋਰਸ ਲੱਗੀ ਹੋਈ ਆ ਤੇ ਟੋਏ ਪੱਟੇ ਗਏ।
ਕੱਖ ਵੀ ਨਹੀਂ ਆ ਸਾਡੇ, ਇੰਨੀ ਫੋਰਸ ਸਾਡੇ ਕਸਹਿਰੇ ਤੋਂ ਡਰ ਜਾਂਦੀ ਆ। ਜੇ ਸੁੱਕਣੇ ਉਹ ਹੀ ਪਾ ਦਈਏ ਨਾ ਕਸਹਿਰੇ ਇੱਕ ਹਜ਼ਾਰ ਪੰਜ ਸੌ ਦੇ, ਇਹਨਾਂ ਉਹ ਭੱਜਣਾ ਵਾ। ਇਹ ਕੋਈ ਏਡਾ ਇਹਨਾਂ ਦਾ ਕੋਈ ਡਰ ਨਹੀਂ ਸਾਨੂੰ। ਟਰੈਕਟਰ ਨੂੰ ਉਹ ਭਜਾ ਭਜਾ ਕੁੱਟਾਂਗੇ, ਇਹ ਇਹ ਗੁੱਡ ਲਾਲ ਕਰਦਾ ਮਾਰ ਮਾਰ ਛਿੱਤਰੇ ਨੂੰ।
ਗੋਲੀ ਖਾਵਾਂਗੇ, ਗੋਲੀ, ਅਸੀਂ ਗੋਲੀ ਖਾਵਾਂਗੇ, ਮਰਨ ਨੂੰ ਤਿਆਰ ਆ ਅਸੀਂ। ਇਹਨੂੰ ਕਹੇ ਅਸੀਂ ਮਰਨ ਵਾਸਤੇ ਤਿਆਰ ਆ। ਇਹ ਸਭ ਇਹਨਾਂ ਨੇ ਰੋਡ ਇਹਨਾਂ ਨੇ ਬੰਦ ਕੀਤਾ, ਦੇਖੋ ਕੋਈ ਕਿਸੇ ਬੰਦੇ ਨੇ ਕੀਤਾ ਰੋਡ ਬੰਦ? ਆਹ ਦੇਖੋ ਰੋਡ ਬੰਦ ਕੀਤਾ, ਸਰਕਾਰ ਰੋਡ ਬੰਦ ਕਰ ਰਹੀ ਹੈ। ਅਸੀਂ ਵੱਖਵਾਦੀ, ਅਸੀਂ ਉਗਰਵਾਦੀ, ਸਾਨੂੰ ਅਲੱਗ ਕਰੋ। ਜਦੋਂ ਇਹਨਾਂ ਦੀਆਂ ਕੁੜੀਆਂ ਬਚਾਉਣੀਆਂ ਉਦੋਂ ਅਸੀਂ ਹੁੰਦੇ ਆ, ਜਦੋਂ ਇਹਨਾਂ ਬੱਚੇ ਬਚਾਉਣੇ ਉਦੋਂ ਅਸੀਂ ਅੱਗੇ ਹੁੰਦੇ ਆ। ਸਾਡਾ ਫੌਜੀ ਆਹ ਸਰਦਾਰ ਮੁੰਡਾ ਬੁਲਾਇਆ ਤੇ ਕੋਈ ਮੁੰਡਾ ਸਰਦਾਰ ਹੈਗਾ।
ਖਾਲਿਸਤਾਨ ਖਾਲਿਸਤਾਨ ਦੀ ਮੰਗ ਕਰਦੇ ਹੋ?
ਖਾਲੀ ਕਰਦੇ ਆ, ਕਰਦੇ ਸਾਡੀ ਕੋਈ ਮੰਗ ਨਹੀਂ, ਖਾਲਿਸਤਾਨ ਦੀ ਕੋਈ ਮੰਗ ਸਾਡੇ ਨਾਲ ਇਵੇਂ ਕਰਨਗੇ ਬਾਈ, ਖਾਲਿਸਤਾਨ ਦੀ ਮੰਗ ਹੋਏਗੀ। ਜੇ ਸਾਡੇ ਐਵੇਂ ਕਰ ਰਹੇ ਨੇ ਧੱਕਾ ਦੇ, ਖਾਲਿਸਤਾਨ ਦੀ ਮੰਗ ਨਹੀਂ ਹੋਏਗੀ? ਹੈਂ? ਇਹਨਾਂ ਨੇ ਆਹ ਪੰਜਾਬੀ ਬੰਦਾ ਲਾ ਗੋਰਖਾ ਲਿਆ ਕੇ ਸਾਡੇ ਅੱਗੇ ਖੜੇ ਕਰਤੇ ਇਹਨਾਂ ਨੇ।
ਕੋਈ ਚੱਕਰ ਨਹੀਂ ਬਾਈ, ਜਦ ਕਾਲ ਹੋ ਗਈ ਸਭ ਪੱਧਰਾ ਕਾਬਰਾ, ਉਰੀ ਨੂੰ ਜਾਣਾ, ਉਰੀ ਨੂੰ ਜਾਣਾ ਜੇ ਜਾਣਾ ਬਾਈ, ਕੋਈ ਚੱਕਰ ਨਹੀਂ। ਟਰਾਲੀਆਂ ਕੈੜੀਆਂ ਇਹਨਾਂ ਕੇ ਉੱਪਰ ਨੂੰ ਜਾਊਂਗਾ ਜਦ ਕਾਲ ਹੋ ਗਈ।
ਦੇਖ ਸਕਦੇ ਹੋ ਕਿਵੇਂ ਸ਼ੰਭੂ ਬਾਰਡਰ ਉੱਤੇ ਇਹਨਾਂ ਨੇ ਪੱਕਾ ਸੀਲ ਕਰਤਾ ਜਿਹੜਾ ਮੋਰਚਾ ਹੈ, ਉਧਰ ਫੋਰਸ ਖੜੀ ਹੈ, ਤੁਸੀਂ ਦੇਖ ਸਕਦੇ ਹੋ। ਤੇ ਇਧਰੋਂ ਕਿਸਾਨਾਂ ਵੱਲੋਂ, ਨੌਜਵਾਨਾਂ ਵੱਲੋਂ ਲਲ ਸੋਨੇਹਾਰ ਦੇ ਜਕਾਰੇ ਲਗਾਏ ਜਾ ਰਹੇ ਨੇ। ਤੇ ਦੇਖ ਸਕਦੇ ਹੋ ਇੱਕ ਦੂਜੇ ਪ੍ਰਤੀ ਇਹ ਜਿਹੜਾ ਗੁੱਸਾ, ਇਹ ਸਰਕਾਰ ਵੱਲੋਂ ਜਿਹੜੇ ਫੋਰਸ ਲਗਾਈ ਗਈ ਹੈ। ਤੇ ਇੱਧਰ ਕਿਸਾਨ ਭਰਾ ਖੜੇ ਨੇ ਤੇ ਨੌਜਵਾਨ, ਆਮੋ ਸਾਹਮਣੇ ਟੱਕਰ ਹੋ ਗਈ, ਪਰ ਗੱਬੇ ਕਹਿੰਦੇ ਸ਼ੰਭੂ ਬਾਰਡਰ ਹੈ, ਗੱਬੇ ਕਹਿੰਦੇ ਬੈਰੀਅਰ ਲੱਗਿਆ ਹੋਇਆ, ਉਹ ਪੱਕੇ ਸੀਲ ਕੀਤੇ ਗਏ ਨੇ ਤੇ ਕੀਲਾਂ ਵੀ ਗੱਡੀਆਂ ਗਈਆਂ ਨੇ ਵੀ ਟਰੈਕਟਰ ਅੱਗੇ ਨਾ ਜਾਣ ਕਿਸਾਨਾਂ ਦੇ। ਪਰ ਜਿਹੜੇ ਇਹ ਇਕੱਠ ਦੇਖ ਕੇ ਲੱਗਦਾ ਵੀ ਇਹ ਦਿੱਲੀ ਨੂੰ ਕੂਚ ਕਰਨਗੇ ਇੱਥੋਂ। ਫੋਰਸ ਬਹੁਤ ਹੀ ਘੱਟ ਗਿਣਤੀ ਵਿੱਚ ਹੈ ਤੇ ਜਿਹੜੇ ਕਿਸਾਨ ਨੇ ਬਹੁਤ ਹੀ ਵੱਧ ਗਿਣਤੀ ਦੇ ਵਿੱਚ ਨੇ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟਰੈਕਟਰ ਇੱਥੇ ਪਹੁੰਚੇ ਨੇ ਤੇ ਨੌਜਵਾਨ ਲਲਕਾਰੇ ਲਗਾ ਰਹੇ ਨੇ। ਗੱਲਬਾਤ ਕਰਦੇ ਹਾਂ ਆਪਾਂ ਤੇ ਨੌਜਵਾਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਲਲਕਾਰੇ ਜਕਾਰੇ ਲਗਾਏ ਜਾ ਰਹੇ ਨੇ ਤੇ ਫੋਰਸ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਵੀ ਅਸੀਂ ਅੱਗੇ ਕੂਚ ਕਰਾਂਗੇ ਤੇ ਉਹ ਵੀ ਪੂਰੇ ਤਿਆਰੀ ਦੇ ਵਿੱਚ ਨੇ। ਤੇ ਗੱਲਬਾਤ ਕਰਦੇ ਹਾਂ ਬਾਈ ਜੀ ਨਾਲ। ਹਾਂ ਬਾਈ ਜੀ, ਕੀ ਪਲਾਨ ਅੱਗੇ ਦਾ? ਕੀ ਪਲੈਨਿੰਗ ਅੱਗੇ ਦੀ ਬਾਈ? ਕੀ ਪਲੈਨਿੰਗ ਹੈਗੀ? ਕੀ ਪਲੈਨਿੰਗ ਅੱਗੇ ਦੀ ਜੀ?
ਅੱਗੇ ਅੱਗੇ ਤੇ ਤੁਹਾਨੂੰ ਦੇਖ ਸਕਦੇ ਹੋ, ਦਿਖਾਉਂਦੇ ਤੁਹਾਨੂੰ, ਗੱਲਬਾਤ ਕਰਦੇ ਆਂ ਬਾਈਆਂ ਨਾਲ ਤੇ ਬਾਈ ਜਕਾਰੇ ਲੱਗ ਰਹੇ ਨੇ ਇੱਧਰ। ਹਾਂਜੀ ਬਾਈ, ਹਾਂ ਅੱਗੇ ਆ, ਅੱਗੇ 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 ਅਸੀਂ ਹਮ ਤੂੰ ਦੇਖ ਸਕਦੇ ਹੋ ਵੀ ਕਿੱਦਾਂ ਜਕਾਰੇ ਲੱਗ ਰਹੇ ਨੇ ਤੇ। ਹਾਂ ਬਾਈ ਜੀ, ਕਿਵੇਂ ਅੱਗੇ ਹੁਣ ਜਾਣ ਦੀ ਕੀ ਤਿਆਰੀ ਆ?
ਅੱਗੇ ਜਾਵਾਂਗੇ ਤੇ ਜਾਟ ਭਰਾ ਸਾਡੇ ਆਪਦੇ ਨਾਲ ਆ ਸਾਡੇ, ਹਰਿਆਣਾ punjab ਇੱਕ ਹੀ ਆ।
ਹਾਂ
ਤੇ ਜੇ ਇਹਨਾਂ ਨੂੰ ਸਾਡੇ ਤੋਂ ਕੋਈ ਦੁੱਖ ਆ ਤੇ ਜਾਟ ਸਾਡੇ ਰਹਿਣ ਦੇਣ, ਬਾਕੀ ਦਿੱਲੀੋਂ ਪੰਨੇ ਹੋ ਜਾਣ। ਦਿੱਲੀ ਤੱਕ ਸਾਡਾ ਮੋਰਚਾ ਪੱਕਾ ਹੀ, ਅਸੀਂ ਦਿੱਲੀ ਸਾਡੀ ਆ ਤੇ ਇਹ ਮਾਮੇ ਲੱਗਦੇ ਦਿੱਲੀ ਦੇ, ਇਹਨਾਂ ਨੇ ਕੀ ਕੀਤਾ ਦਿੱਲੀ ਵਾਸਤੇ?
ਬਾਈ, ਇੰਨੀ ਫੋਰਸ ਲੱਗੀ ਹੋਈ ਆ ਤੇ ਟੋਏ ਪੱਟੇ ਗਏ।
ਉਹ ਇਹ ਫੋਰਸ ਕੱਖ ਵੀ ਨਹੀਂ ਆ ਸਾਡੇ, ਇੰਨੀ ਫੋਰਸ ਸਾਡੇ ਕਸਹਿਰੇ ਤੋਂ ਡਰ ਜਾਂਦੀ ਆ। ਜੇ ਸੁੱਕਣੇ ਉਹ ਹੀ ਪਾ ਦਈਏ ਨਾ ਕਸਹਿਰੇ ਇੱਕ ਹਜ਼ਾਰ ਪੰਜ ਸੌ ਦੇ ਇਹਨਾਂ ਉਹ ਭੱਜਣਾ ਵਾ। ਇਹ ਕੋਈ ਏਡਾ ਇਹਨਾਂ ਦਾ ਕੋਈ ਡਰ ਨਹੀਂ ਸਾਨੂੰ ਹੈਗਾ ਮਾਸਾ ਵੀ।
ਹੁਣ ਉਧਰੋਂ ਕੋਈ ਗੋਲਾ ਆਇਆ ਆਂਸੂ ਗੈਸ ਦਾ ਕਿ ਨਹੀਂ?
ਗੋਲੇ ਆਉਂਦੇ ਆ, ਉਹ ਗੋਲਿਆਂ ਨਾਲ ਕੀ ਆ, ਬੰਬ ਸੁੱਟ ਦੇਣ ਤਾਂ ਨਹੀਂ ਮਰਦੇ ਅਸੀਂ। ਅਸੀਂ ਤਾਂ ਉਦੋਂ ਨਹੀਂ ਮਰੇ ਜਦੋਂ ਜੰਗਲਾਂ 'ਚ ਇੱਕ ਦੋ ਰਹਿ ਗਏ। ਇਹ ਹੁਣ ਕਿ- ਕਿੱਦਾਂ ਮਾਰ ਦੇਣਗੇ ਸਾਨੂੰ ਲੱਖਾਂ ਦੀ ਗਿਣਤੀ ਨੂੰ? ਇਹ ਨੀ ਕੱਖ ਕਰ ਸਕਦੇ ਸਾਨੂੰ। ਇਹ ਖੱਟਰ ਆ ਜਿਹੜੇ, ਖੱਟਰ ਨੂੰ ਤਾਂ ਉਹ ਭਜਾ ਭਜਾ ਕੁੱਟਾਂਗੇ। ਇਹ ਇਹ ਬੁੰਡ ਲਾਲ ਕਰਦਾ ਮਾਰ ਮਾਰ ਛਿੱਤਰੇ ਨੂੰ।
ਹਾਂ, ਤੇ ਗੱਲਬਾਤ ਇੱਧਰ ਕਰ ਰਿਹਾ ਨੌਜਵਾਨਾਂ ਨਾਲ। ਹਾਂ ਬਾਈ ਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਇੱਥੇ ਖੜੇ ਹੋ ਤੁਸੀਂ, ਰੋਕਿਆ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ
ਅਸੀਂ ਵੀ ਇੱਥੇ ਖੜੇ ਜੀ, ਅਸੀਂ ਪਿੱਛੇ ਨਹੀਂ ਹਟਾਂਗੇ, ਗੋਲੀ ਖਾ ਲਾਂਗੇ ਪਰ ਪਿੱਛੇ ਨਹੀਂ ਮੁੜਾਂਗੇ, ਜਾਵਾਂਗੇ ਜ਼ਰੂਰ।
ਹਾਂ, ਲ- ਇੱਥੇ ਜਕਾਰੇ ਲੱਗ ਰਹੇ ਨੇ ਫੋਰਸ ਵੱਲੋਂ ਵੀ ਕੋਈ।
ਨਹੀਂ ਭਾਈ ਜੀ, ਪਤਾ ਗੱਲ ਹੈ, ਜੇ ਸਰਕਾਰ, ਹਰਿਆਣਾ ਸਰਕਾਰ, ਗੌਰਮੈਂਟ ਸਰਕਾਰ ਧੱਕਾ ਕਿਸਾਨਾਂ ਨਾਲ ਕਰਦੀ ਆ, ਬਿਲਕੁਲ ਪਿੱਛੇ ਨਹੀਂ ਹਟਾਂਗੇ। ਸਾਨੂੰ ਉਹਨਾਂ ਨੂੰ ਇਹ ਹੋਣਾ ਚਾਹੀਦਾ, ਸਾਨੂੰ ਜਾਣ ਦਿਓ, ਅਸੀਂ ਆਪਣੀ ਮੰਗਾਂ ਲੈ ਕੇ ਜਾ ਰਹੇ ਹਾਂ, ਅਸੀਂ ਵੀ ਇਸ ਦੇਸ਼ ਦੇ ਨਾਗਰਿਕ ਹਾਂ। ਪਰ ਇਹ ਜਾਣ ਬੁੱਝ ਕੇ ਇਹ ਬੀਜੇਪੀ ਸਰਕਾਰ ਹੋਣ ਕਰਕੇ ਸਾਨੂੰ ਦਬਾਇਆ ਜਾ ਰਿਹਾ। ਜਿਹੜੇ ਅਸੀਂ ਦੋ ਸਾਲ ਪਹਿਲਾਂ ਰੱਖ ਕੇ ਆਏ ਸੀ ਮੰਗਾਂ, ਸਾਡੇ ਪੂਰੀਆਂ ਨਹੀਂ ਕੀਤੀਆਂ ਇਹਨਾਂ ਨੇ। ਇਹ
ਇਹ ਮਤਲਬ ਜਿਵੇਂ ਪਾਕਿਸਤਾਨ ਦਾ ਬਾਰਡਰ ਬਣਿਆ ਹੋਇਆ ਇੰਡੀਆ, ਉਹ ਉਦਾਂ ਹੀ ਬਣਾ ਰਹੇ ਆ ਪੂਰਾ ਹਰਿਆਣਾ ਤੇ punjab ਦਾ।
ਬਿਲਕੁਲ ਸਾਨੂੰ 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 ਤਾਂ ਇਹ ਕੇਂਦਰ ਸਰਕਾਰ ਨੇ ਵੱਖ ਕਰਤਾ, ਸਾ- ਸਾਨੂੰ ਤਾਂ ਵੱਖ ਕਰਤਾ ਇਹਨਾਂ ਨੇ। ਇਹ ਸਾਡੇ ਨਾਲ ਮਾਂ ਪ੍ਰਤੀਆ ਬੱਤਿਆ ਕਰ ਰਹੇ ਨੇ ਵੀ ਹਾਂ ਇਹ punjab ਉੱਭਰੇ ਨਾ।
ਸਾਡੇ ਜਥੇਬੰਦੀ ਆ ਜੂਗੀ, ਜਥੇਬੰਦੀ ਜੋ ਵੀ ਆਰਡਰ ਹੋਏਗਾ, ਅਸੀਂ ਹਾਲੇ ਕੋਈ ਉਹ ਨਹੀਂ ਕਰਦੇ ਹੈਗੇ, ਬੈਰੀਕੇਡ ਨਹੀਂ ਤੋੜਦੇ, ਕੁਝ ਨਹੀਂ। ਜੋ ਸਾਡੀ ਜਥੇਬੰਦੀ ਦਾ ਐਲਾਨ ਹੋਏਗਾ, ਆਊਗਾ, ਜਿਸ ਤਰ੍ਹਾਂ ਉਵੇਂ ਕਰਾਂਗੇ ਉਹਦੇ ਨਾਲ।
ਭਾਈ ਮੂਹਰੇ ਹੋ ਕੇ ਚੱਲੋਗੇ, ਕੋਈ ਡਰ ਤਾਂ ਨਹੀਂ ਹੈਗਾ ਕਿਸੇ ਦਾ?
ਅਸੀਂ ਗੋਲੀ ਖਾਵਾਂਗੇ, ਗੋਲੀ, ਅਸੀਂ ਗੋਲੀ ਖਾਵਾਂਗੇ, ਮਰਨ ਨੂੰ ਤਿਆਰ ਆ ਅਸੀਂ। ਇਹਨੂੰ ਕਹੇ ਅਸੀਂ ਮਰਨ ਵਾਸਤੇ ਤਿਆਰ ਆ। ਇਸ ਇਹਨਾਂ ਦਾ ਰੋਡ ਇਹਨਾਂ ਨੇ ਬੰਦ ਕੀਤਾ, ਦੇਖੋ ਕੋਈ ਕਿਸੇ ਬੰਦੇ ਨੇ ਕੀਤਾ ਰੋਡ ਬੰਦ? ਆਹ ਦੇਖੋ ਰੋਡ ਬੰਦ ਕੀਤਾ, ਸਰਕਾਰ ਰੋਡ ਬੰਦ ਕਰ ਰਹੀ ਏ।
ਇੰਨਾ ਡਰ ਗਈ ਸਰਕਾਰ?
ਇਹਨਾਂ ਨੂੰ ਡ- ਡਰੀ ਨਹੀਂ, ਡਰ ਪਰ ਅਸੀਂ ਬੜੇ ਬੜੇ ਨੂੰ ਡਰ ਪਾਤਾ ਯਾਰ। ਅਸੀਂ ਗਦਨੀ ਦੇ ਬਾਜ਼ਾਰਾਂ ਜਿੰਦੀਆਂ ਜਨਾਨੀਆਂ ਬਚਾ ਕੇ ਲਿਆਏ, ਅਸੀਂ ਬੰਦੇ ਨਹੀਂ ਹੈਗੇ ਇੱਥੇ ਦੇ।
ਡਰ ਕਰ ਡਰ ਕਾਹਦਾ, ਡਰ ਕਾਹਦਾ ਹੋ ਗਿਆ?
ਭਾਈ
ਡਰ ਕਿਉਂ?
ਸਾਨੂੰ ਸਾਨੂੰ ਕੋਈ ਡਰ ਨਹੀਂ ਹੈਗਾ।
ਡਰ- ਨਾ ਨਾ, ਸਰਕਾਰ ਨੂੰ ਕਿਉਂ ਡਰ ਹੈ ਫਿਰ?
ਇਹਨਾਂ ਨੂੰ ਡਰ ਇਹੀ ਹੈ ਵੀ ਇਹਨਾਂ ਨੂੰ ਦਿੱਲੀ ਨਹੀਂ ਜਾਣ ਦੇਣਾ। ਕਿਉਂ ਨੀ ਡਰ- ਇਹਨਾਂ ਨੂੰ ਡਰ ਇਹ ਹੈ ਵੀ ਸਾਨੂੰ ਆਪਣਾ ਕਾਨੂੰਨ ਨਹੀਂ ਲੈਣ ਦੇ ਰਹੇ, ਸਾਨੂੰ ਹੱਕ ਨਹੀਂ ਲੈਣ ਦੇ ਰਹੇ। ਆਪਣਾ ਹੱਕ ਨਹੀਂ ਮੰਗਾਂਗੇ ਅਸੀਂ।
ਜਥੇਬੰਦੀਆਂ ਦੇ ਬਗੈਰ ਜੇ ਜਥੇਬੰਦੀ ਸਾਨੂੰ ਐਲਾਨ ਕਰੂਗੀ, ਅਸੀਂ ਜਦੇ ਬੈਰੀਕੇਡ ਤੋੜਾਂਗੇ। ਉਹਨਾਂ ਦਾ ਹੁਕਮ ਆਊਗਾ, ਅਰੇ ਤੋੜਨ ਨੂੰ ਅੱਜ ਤੋੜ ਦਾਂਗੇ।
ਇਹਨਾਂ ਬੰਦ ਕੀਤਾ ਹੋਇਆ ਰੋਡ, ਇਹਨਾਂ ਦੇਖੋ ਰੋਡ ਇਹਨਾਂ ਬੰਦ ਕੀਤਾ ਹੋਇਆ, ਅਸੀਂ ਨਹੀਂ ਕੀਤਾ ਹੋਇਆ। ਲੋਕ ਚੱਟਾ ਸਾਡੇ ਸਿਰ ਤੇ ਧਰਨ ਵੀ ਨਾ ਕੀਤਾ, ਰੋਡ ਇਹਨਾਂ ਬੰਦ ਕੀਤੇ ਹੋਏ ਨੇ ਵੇਖੋ।
ਮਤਲਬ ਸਾਰੇ ਰਸਤੇ ਬੰਦ ਕਰਤੇ, ਇਕੱਲਾ ਹੀ ਕੀਤਾ ਜਾਂ ਦਿੱਲੀ
ਬਣਾਇਆ ਬਾਰਡਰ, ਪਾਕਿਸਤਾਨ ਦਾ ਬਾਰਡਰ ਬਣਾਤਾ। ਸਾਨੂੰ ਉਹ ਵੱਖ ਕਰਨਾ ਚਾਹੁੰਦੇ ਨੇ। ਜੇ ਅਸੀਂ ਵੱਖਵਾਦੀ ਹਾਂ, ਸਾਨੂੰ ਅਲੱਗ ਕਰੋ। ਜੇ ਵੱਖਵਾਦੀ ਅਲੱਗ ਕਰੋ, ਸਾਨੂੰ ਕਿਉਂ ਨਹੀਂ ਕਰਦੇ ਅਲੱਗ? ਜੇ ਅਸੀਂ ਵੱਖਵਾਦੀ, ਅਸੀਂ ਉਗਰਵਾਦੀ, ਸਾਨੂੰ ਅਲੱਗ ਕਰੋ। ਜਦੋਂ ਇਹਨਾਂ ਦੀਆਂ ਕੁੜੀਆਂ ਵਿਚਾਰੀਆਂ ਨੂੰ ਅਸੀਂ ਹੁੰਦੇ ਆ, ਜਦੋਂ ਇਹਨਾਂ ਬੱਚੇ ਵਿਚਾਰੇ ਨੂੰ ਉਦੋਂ ਅਸੀਂ ਅੱਗੇ ਹੁੰਦੇ ਆ।
ਦੋ ਖਾਲਿਸਤਾਨ, ਦੋ ਖਾਲਿਸਤਾਨ।
ਸਾਡਾ ਫੌਜੀ ਆਹ ਸਰਦਾਰ ਮੁੰਡਾ ਬੁਲਾਇਆ ਤੇ ਕੋਈ ਮੁੰਡਾ ਸਰਦਾਰ ਹੈਗਾ।
ਖਾਲਿਸਤਾਨ ਦੀ ਮੰਗ ਕਰਦੇ ਹੋ?
ਖਾਲੀ ਕਰਦੇ ਆ, ਕਰਦੇ ਬਿਲਕੁਲ।
ਕੋਈ ਮੰਗ ਨਹੀਂ, ਖਾਲਿਸਤਾਨ ਦੀ ਕੋਈ ਮੰਗ ਨਹੀਂ।
ਮੈਂ ਕਰੂੰਗਾ।
ਐਵੇਂ ਕਰਨਗੇ ਬਾਈ, ਖਾਲਿਸਤਾਨ ਦੀ ਮੰਗ ਹੋਏਗੀ। ਜੇ ਸਰ ਨੇ ਐਵੇਂ ਕਰ ਰਹੇ ਧੱਕਾ ਦੇ, ਖਾਲਿਸਤਾਨ ਦੀ ਮੰਗ ਨਹੀਂ ਹੋਏਗੀ ਹੈਂ?
ਬਣੂਗਾ ਨਹੀਂ, ਹੋਰ ਕੀ ਹੋਊਗਾ?
ਇਹਨਾਂ ਨੇ ਆਹ ਪੰਜਾਬੀ ਬੰਦਾ ਲਾ ਗੋਰਖਾ ਲਿਆ ਕੇ ਸਾਡੇ ਅੱਗੇ ਖੜੇ ਕਰਤੇ ਇਹਨਾਂ ਨੇ।
ਇਹ ਮਤਲਬ ਇਹ ਤਾਂ ਕੇਂਦਰ ਸਰਕਾਰ ਦਾ ਆਰਡਰ ਆ, ਉਹਨਾਂ ਨੇ ਆਰਡਰ ਕਰਕੇ ਖੜੇ ਨੇ ਸਾਰੇ।
ਆਰਡਰ ਦਾ ਵੀਰ ਜੀ ਇਹ ਨਹੀਂ ਹੁੰਦਾ ਵੀ ਇਹ ਮੰਤਰੀ ਆ, ਇਹ ਤਾਂ ਵੱਡੇ ਵੱਡੇ ਨੂੰ ਛੱਡੀ, ਇਹ ਕਿਹੜੀ ਚੀਜ਼ ਹੈ? ਇਹ ਮੰਤਰੀ ਦਾ ਮੈਂ ਦੁਨੀਆ ਮੈਂ ਖਤਮ ਕਰ ਦੂਗਾ ਇਹ।
ਚੌਵੀ ਦਾ ਇਲੈਕਸ਼ਨ ਨਾ ਹੋਏ, ਇਹ ਮੋਦੀ ਸਰਕਾਰ ਨੇ ਵੋਟ ਹੀ ਨਹੀਂ ਪੈਣ ਦੇਣੀ ਹੈਗੀ। ਮੇਨ ਗੱਲ ਤਾਂ ਇਹ ਆ, ਚੌਵੀ ਦੇ ਇਲੈਕਸ਼ਨ ਕਰਕੇ ਇਹ ਉਹ ਉਹ ਕਰ ਰਹੇ ਆ।
ਧੱਕਾ ਹੋ ਰਿਹਾ ਲੋਕਤੰਤਰ ਦਾ, ਲੋਕਤੰਤਰ ਕੋਈ ਨਹੀਂ, ਲੋਕਤੰਤਰ ਦਾ ਘਾਣ ਹੋ ਰਿਹਾ ਇੱਕ ਤਰ੍ਹਾਂ ਦਾ।
ਇਹ ਕਾਰਨ ਹੋ ਰਿਹਾ ਚੌਵੀ ਦੀ ਇਲੈਕਸ਼ਨ ਦੇ ਵਿੱਚ ਐਮਪੀ ਦੀਆਂ। ਇਹ ਮੋਦੀ ਨੇ ਬਾਅਦ ਦੇ ਵਿੱਚ ਜੇ ਪੰਜਾਬ ਹਰਿਆਣਾ ਜਾਗਰੂਕ ਨਹੀਂ ਹੋਊਗਾ, ਇਹਨੇ ਇਲੈਕਸ਼ਨ ਹੀ ਨਹੀਂ ਹੋਣ ਦੇਣਾ ਮੋਦੀ ਨੇ। ਇਹ ਬਹੁਤ ਬੁਰਾ ਹਾਲ ਹੋਣਾ, ਰਾਸ਼ਟਰਪਤੀ ਰਾਜ ਹੋਊਗਾ ਇਹਦੇ ਵਿੱਚ।
ਗੱਲਬਾਤ ਕਰਦੇ ਆਂ ਬਾਈਆਂ ਨਾਲ ਵੀ ਖੜੇ ਨੇ ਨੌਜਵਾਨ। ਬਾਈ ਜੀ, ਕਿੱਦਾਂ ਬਾਈ, ਕਿਵੇਂ ਦੇਖਦੇ ਹੋ ਇਸ ਨੂੰ ਜਿਹੜਾ ਤੁਸੀਂ ਇਹਨਾਂ ਨੇ ਸਿੰਘੂ ਬਾਰਡਰ ਤੇ ਰੋਕਿਆ ਗਿਆ, ਸ਼ੰਭੂ ਬਾਰਡਰ ਤੇ? ਕੀ ਕਹੋਗੇ ਜੀ?
ਕਹਿਣਾ ਕਿਆ ਹੀ, ਪਤਾ ਹੀ ਹੈ ਤੁਹਾਨੂੰ।
ਜੈਕਾਰੇ ਲੱਗ ਰਹੇ ਨੇ ਉਰੇ ਖੜੇ, ਤੁਸੀਂ ਅੱਗੇ ਹੋ ਕੇ ਲੜ ਰਹੇ ਹੋ।
ਹਾਂਜੀ ਹਾਂ, ਪੂਰਾ ਸਮਰਥਨ ਹੈ।
ਹੋਰ ਬਾਈ, ਕੀ ਕਹਿਣਾ ਚਾਹੁੰਦੇ ਹੋ ਜੀ?
ਬਾਈ ਫੁੱਲ ਸੰਘਰਸ਼ ਹੈ ਕਿਸਾਨ ਵੀਰਾਂ ਨਾਲ ਅਸੀਂ, ਜਿਸ ਤਰ੍ਹਾਂ ਇਹ ਕਾਲ ਕਰੂੰਗੇ ਆਪਾਂ ਇਹਨਾਂ ਦੇ ਗੈਲ ਸਾਵਾ।
ਨਾ ਬਾਈ, ਕਹਿ ਟੋਏ ਇਹਨਾਂ ਨੇ ਪੂਰਾ ਪ੍ਰਬੰਧ ਕੀਤਾ ਹੋਇਆ, ਪੂਰੇ ਸੀਮਿੰਟ ਦੇ ਵਿੱਚ ਇਹਨਾਂ ਨੇ ਜਿਹੜੇ ਬੈਰੀਕੇਡ ਨੇ ਫਿਕਸ ਕਰਤੇ ਨੇ ਤੇ ਥੱਲੇ ਦੀ ਜਾ ਨਾ ਸਕਣ ਵੀ, ਟੋਏ ਵੀ ਪੱਟਦੇ ਨੇ।
ਕੋਈ ਚੱਕਰ ਨਹੀਂ ਬਾਈ, ਜਦ ਕਾਲ ਹੋ ਗਈ ਸਭ ਪੱਧਰਾ ਕਾਬਰਾ, ਉਰੀ ਨੂੰ ਜਾਣਾ, ਉਰੀ ਨੂੰ ਜਾਣਾ ਜੇ ਜਾਣਾ ਬਾਈ, ਕੋਈ ਚੱਕਰ ਨਹੀਂ। ਟਰਾਲੀਆਂ ਕੈੜੀਆਂ ਇਹਨਾਂ ਕੇ ਉੱਪਰ ਨੂੰ ਜਾਊਂਗਾ ਜਦ ਕਾਲ ਹੋ ਗਈ ਇੱਕ ਵਾਰ, ਹਲੇ ਕਾਲ ਨਹੀਂ ਹੋਈ।
ਅੱਗੇ ਦਾ ਅੱਗੇ ਦਾ ਟੱਕਰ ਬਣੀ ਹੋਈ ਤਾਂ ਪਾਣੀ ਦੇ ਵਿੱਚੋਂ ਨੂੰ ਕਿਵੇਂ ਜਾਓਗੇ ਫਿਰ?
ਬਾਈ ਕੋਈ ਚੱਕਰ ਨਹੀਂ, ਟਰੈਕਟਰ ਜਾਉਂਗੇ। ਇੱਕ ਵਾਰ ਅਕਾਲ ਪੁਰਖ ਕੀ ਆਗਿਆ ਮਿਲ ਗਈ, ਫੇਰ ਨਹੀਂ ਕੋਈ ਚੱਕਰ, ਫਿਰ ਸਭ ਕਿਤੇ ਜਾਉਂਗੇ ਬਾਈ।
ਤੇ ਬਾਈ ਇੰਨੀ ਫੋਰਸ ਕਰੀ ਆ, ਫਿਰ ਇਹਦਾ ਟੱਕਰਾ ਕਿਵੇਂ ਕਰੋਗੇ ਇੰਨੀ ਫੋਰਸ ਦਾ?
ਕੋਈ ਚੱਕਰ ਨਹੀਂ, ਫੋਰਸ ਆਪੇ ਪਿੱਛੇ ਹਟੂਗੀ ਭਾਜੀ, ਕੋਈ ਚੱਕਰ ਨਹੀਂ, ਫੋਰਸ ਆਪੇ ਤੁਹਾਡੇ ਸਾਹਮਣੇ ਪਿੱਛੇ ਹਟੂਗੀ ਫੋਰਸ, ਫੋਰਸ ਤੋਂ ਨਹੀਂ ਡਰਦੇ ਅਸੀਂ।
ਤੇ ਤੇ ਹੁਣ ਉਧਰੋਂ ਕੀ ਤੁਸੀਂ ਇਧਰੋਂ ਗੱਲਾਂ ਉਹਨਾਂ ਨਾਲ ਜੈਕਾਰੇ ਲਾਉਂਦੇ ਹੋ, ਫਿਰ ਉਧਰੋਂ ਕੀ ਉਹਨਾਂ ਦਾ ਰਿਐਕਸ਼ਨ ਆਉਂਦਾ?
ਉਹ ਕਹਿੰਦੇ ਸ਼ਾਂਤੀ ਬਣਾਈ ਰੱਖੋ, ਅਸੀਂ ਸ਼ਾਂਤੀ ਨਹੀਂ ਬਣਾ ਕੇ ਰੱਖਣੀ। ਉਹ ਅਥਰੂ ਗੈਸ ਤੇ ਗੋਲੇ ਗੇਰਦੇ, ਅਸੀਂ ਕੀਤਾ ਸ਼ਾਂਤੀ ਬਣਾ ਕੇ ਰੱਖੀਏ। ਬੋਲੇ ਸੋ ਨਿਹਾਲ।
ਤੇ ਟਾਕਰਾ ਹੋਇਆ ਵਾ ਨੌਜਵਾਨਾਂ ਦਾ ਕਿਸਾਨਾਂ ਦਾ ਫੋਰਸ ਨਾਲ, ਜਿਹੜੀ ਫੋਰਸ ਹੈ ਸਰਕਾਰ ਦੀ ਕੇਂਦਰ ਦੀ ਬੀਐਸਐਫ ਤੇ ਆਰਮੀ ਨਾਲ ਟਾਕਰਾ ਹੋਇਆ ਤੇ ਡਰੋਨ ਵੀ ਲਗਾਇਆ ਗਿਆ। ਡਰੋਨ ਦੇ ਡਰੋਨ ਨਾਲ ਪੂਰੀ ਨਿਗਾਹ ਰੱਖੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕੇਂਦਰ ਸਰਕਾਰ ਬਹੁਤ ਪੂਰਾ ਧੱਕਾ ਧੱਕਾ ਕਰ ਰਹੀ ਹੈ ਕਿਸਾਨਾਂ ਨਾਲ। ਜਿਹੜੇ ਕਿਸਾਨ ਆਪਣੀਆਂ ਮੰਗਾਂ ਲੈ ਕੇ ਜਾ ਰਹੇ ਨੇ, ਉੱਥੇ ਸ਼ਾਂਤਮਈ ਧਰਨਾ ਕਰਨਾ ਸੀ, ਪਰ ਇਹਨਾਂ ਨੇ ਪਹਿਲਾਂ ਹੀ ਇੱਥੋਂ ਰੋਕ ਦਿੱਤਾ। ਤੇ ਡਲੇ ਤੁਸੀਂ ਦੇਖ ਸਕਦੇ ਹੋ, ਡਲੇ ਵੱਜ ਰਹੇ ਡਰੋਨ ਦੇ, ਪੂਰਾ ਡਰੋਨ ਨੂੰ ਵੀ ਪੂਰਾ ਡਲੇ ਮਾਰੇ ਜਾ ਰਹੇ ਨੇ ਕਿਸਾਨਾਂ ਵੱਲੋਂ। ਤੁਸੀਂ ਰੋਸ ਦੇਖ ਸਕਦੇ ਹੋ ਨੌਜਵਾਨਾਂ ਦਾ। ਤੇ ਇਹ ਡਰੋਨ ਵੀ ਲਗਾਇਆ ਗਿਆ ਇਹ ਸਰਕਾਰ ਵੱਲੋਂ, ਡਰੋਨ ਨਾਲ ਨਿਗਾਹ ਰੱਖੀ ਜਾ ਰਹੀ ਹੈ ਪੂਰੀ। ਤੇ ਡਲੇ ਡਲਿਆਂ ਦੀ ਵਰਖਾ, ਡਲਿਆਂ ਦੀ ਪੂਰੀ ਵਰਖਾ ਹੋ ਗਈ ਨੌਜਵਾਨਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਮਾਹੌਲ ਗਰਮ ਹੋ ਗਿਆ ਪੂਰਾ, ਪਰ ਡਰੋਨ ਡਰੋਨ ਉੱਪਰ ਹੀ ਲਿਜਾ ਲੋਕਾਂ ਦੇ ਸਾਰਾ ਇਕੱਠ ਦਿਖਾ ਰਿਹਾ, ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੇਂਦਰ ਸਰਕਾਰ ਨੂੰ ਤੇ ਸਰਕਾਰ ਨੂੰ। ਜੇ ਉਹ ਡਰੋਨ ਛੱਡਿਆ ਗਿਆ, ਤੁਸੀਂ ਦੇਖ ਸਕਦੇ ਹੋ ਡਰੋਨ ਪੂਰੇ ਕਵਰੇਜ ਕਰ ਰਿਹਾ ਹੈ, ਇਕੱਠ ਦੇਖ ਰਿਹਾ ਹੈ ਕਿਸਾਨਾਂ ਦਾ। ਸਰਕਾਰ ਪੂਰੀ ਤਰ੍ਹਾਂ ਬੁਖਲਾ ਗਈ। ਸ਼ੰਭੂ ਬਾਰਡਰ ਤੇ ਹੀ ਰੋਕ ਲਿਆ ਤੇ ਸਿੰਘੂ ਤੋਂ ਪਹਿਲਾਂ ਹੀ, ਸਿੰਘੂ ਬਾਰਡਰ ਤੇ ਜਾਣ ਤੋਂ ਪਹਿਲਾਂ ਹੀ ਰੋਕਿਆ ਗਿਆ, ਦਿੱਲੀ ਤੋਂ ਪਹਿਲਾਂ ਹੀ। ਤੇ ਤੁਹਾਨੂੰ ਪਲ ਪਲ ਦੀ ਖਬਰ ਦਿੰਦੇ ਰਹਾਂਗੇ। ਜੁੜੇ ਰਹੋ pendu tv ਨਾਲ। ਧੰਨਵਾਦ।